ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Deepika Kakkar ਦੇ ਬਾਰੇ। Deepika Kakkar ਜਿਨ੍ਹਾਂ ਨੇ ਸਸੁਰਾਲ ਸਿਮਰ ਕਾ ਦੇ ਵਿੱਚ ਸਿਮਰ ਦਾ ਕਿਰਦਾਰ ਪਲੇ ਕਰਕੇ ਹਰ ਕਿਸੇ ਦੇ ਦਿਲਾਂ ਦੇ ਵਿੱਚ ਆਪਣਾ ਘਰ ਕੀਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿਮਰ ਉਹ ਪਰਸਨੈਲਿਟੀ ਹੈ ਜਿਸ ਨੂੰ ਹਰ ਕੋਈ ਜਾਣਦਾ ਹੈ ਉਹਨਾਂ ਦੇ ਸੀਰੀਅਲ ਸਸੁਰਾਲ ਸਿਮਰ ਦਾ ਕਰਕੇ, ਕਿਉਂਕਿ ਉਹਨਾਂ ਨੂੰ ਹੁਣ ਅਸੀਂ ਇੰਨੀ ਦਿਨੀ ਦੇਖ ਰਹੇ ਹਾਂ ਕਿ ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਤਾਂ ਅਕਸਰ ਉਹ ਆਉਂਦੇ ਨੇ, ਲੇਕਿਨ ਉਹ ਵਲੌਗਿੰਗ ਕਰਦੇ ਨਜ਼ਰ ਆਉਂਦੇ ਨੇ, ਉਹ ਤੇ ਉਹਨਾਂ ਦੇ ਹਸਬੈਂਡ। ਤੇ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਬਹੁਤ ਸੈਡ ਨਿਊਜ਼ ਉਹਨਾਂ ਨੇ ਸ਼ੇਅਰ ਕੀਤੀ ਕਿ ਦੀਪਿਕਾ ਜੋ ਹੈ ਕੈਂਸਰ ਦੇ ਨਾਲ ਜੂਝ ਰਹੀ ਹੈ, ਲੀਵਰ ਕੈਂਸਰ ਦੇ ਨਾਲ, ਤੇ ਜਿਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ, ਇੱਕ ਸੈਡਨੈਸ ਦੀ ਲਹਿਰ ਹੈ, ਕਿਉਂਕਿ ਇੰਨਾ ਹੱਸਦੇ ਖੇਲਦੇ ਪਰਿਵਾਰ ਦੇ ਵਿੱਚ ਜਦੋਂ ਸਡਨਲੀ ਇੱਦਾਂ ਦੀ ਨਿਊਜ਼ ਆ ਜਾਂਦੀ ਹੈ ਤਾਂ ਹਰ ਕਿਸੇ ਦੇ ਬਟ ਆਬਵੀਅਸ ਹੈ ਕਿ ਜਿਹੜੇ ਫੇਸਿਸ ਨੇ ਉਤਰਦੇ ਹੀ ਉਤਰਦੇ ਨੇ। ਲੇਕਿਨ ਉਹਨਾਂ ਦੇ ਹਸਬੈਂਡ ਨੇ ਇੱਕ ਪੋਸਟ ਸ਼ੇਅਰ ਕੀਤੀ ਸੀਗੀ ਕਿ ਦੀਪਿਕਾ ਹੁਣ ਜਿਹੜੇ ਨੇ ਉਹਨਾਂ ਦੀ Surgery ਹੋਣ ਵਾਲੀ ਹੈ ਔਰ ਉਹ ICU ਦੇ ਵਿੱਚ ਦਾਖਲ ਹੋਣਗੇ। ਸੋ ਹੁਣ ਉਹਨਾਂ ਨੇ ਜਿਹੜੀ ਪੋਸਟ ਸ਼ੇਅਰ ਕੀਤੀ ਉਸ ਦੇ ਵਿੱਚ ਇਹ ਲਿਖਿਆ ਹੈ ਕਿ ਦੀਪਿਕਾ ਜੋ ਹੈ ਉਸ ਦੀ Surgery ਹੋ ਗਈ ਹੈ ਐਂਡ ਤੁਹਾਡੀਆਂ ਸਾਰੀਆਂ ਦੁਆਵਾਂ ਦੇ ਨਾਲ ਦੀਪਿਕਾ ਦੀ Surgery ਜਿਹੜੀ ਉਹ Sucessful ਹੋਈ ਹੈ। ਔਰ ਤੁਹਾਨੂੰ ਦੱਸ ਦਿੰਦੇ ਕਿ ਹਜੇ ਵੀ ਉਹ ICU ਦੇ ਵਿੱਚ ਨੇ, ਕਿਉਂਕਿ ਕੈਂਸਰ ਵਰਗੀ ਪ੍ਰੋਬਲਮ ਜਿਹੜੀ ਅੱਜ ਕੱਲ੍ਹ ਬਹੁਤ ਕਾਮਨ ਹੋ ਗਈ ਹੈ, ਬਹੁਤ ਸਾਰੇ ਕਲਾਕਾਰਾਂ ਨੂੰ ਜਿਹੜੀ ਕੈਂਸਰ ਦੀ ਸ਼ਿਕਾਇਤ ਹੋ ਰਹੀ ਹੈ ਔਰ ਇਹ ਅਸੀਂ ਅਕਸਰ ਆਏ ਦਿਨ ਸੁਣ ਰਹੇ ਹਾਂ ਕਿ ਕੈਂਸਰ ਦੀ ਪ੍ਰੋਬਲਮ ਦੇ ਨਾਲ ਕੋਈ ਵੀ ਕਲਾਕਾਰ ਜਿਹੜਾ ਹੈ ਉਹ ਜੂਝ ਰਿਹਾ। ਲੇਕਿਨ ਦੀਪਿਕਾ ਦੀ ਜਿਹੜੀ Surgery ਉਹ Sucessful ਹੋ ਗਈ ਹੈ ਔਰ ਉਹਨਾਂ ਦੇ ਹਸਬੈਂਡ ਨੇ ਅਪਡੇਟ ਕੀਤਾ ਔਰ ਫੈਨਸ ਦਾ ਧੰਨਵਾਦ ਵੀ ਕੀਤਾ। ਤੁਹਾਨੂੰ ਦੱਸ ਦਿੰਦੇ ਕਿ ਇਸ ਤੋਂ ਪਹਿਲਾਂ ਹੀਨਾ ਖਾਨ ਜਿਹੜੇ ਨੇ ਉਹ ਵੀ ਕੈਂਸਰ ਦੇ ਨਾਲ ਜੂਝ ਰਹੇ ਨੇ ਔਰ ਉਹਨਾਂ ਦੀ ਵੀ ਹੁਣ ਹੇਅਰ ਗਰੋਥ ਜਿਹੜੀ ਉਹ ਹੋਣੀ ਸ਼ੁਰੂ ਹੋ ਗਈ ਹੈ, ਲੇਕਿਨ ਬਹੁਤ ਸਟਰੋਂਗਲੀ ਹੀਨਾ ਨੇ ਜਿਹੜੀਆਂ ਆਪਣੀਆਂ ਕੀਮੋਜ਼ ਕਰਵਾ ਕੇ ਆਪਣੇ ਆਪ ਨੂੰ ਨਾਰਮਲ ਕੀਤਾ, ਉਹ ਵਿਆਹ ਦੇ ਪਵਿੱਤਰ ਬੰਧਨ ਦੇ ਵਿੱਚ ਬੰਧ ਗਈ। ਲੇਕਿਨ ਹੁਣ Deepika Kakkar ਜਿਹੜੇ ਨੇ ਉਹ ਹੁਣ ਉਹਨਾਂ ਦੀ ਆਪਰੇਸ਼ਨ ਜਿਹੜਾ Sucessful ਹੋ ਗਿਆ। ਪਰਮਾਤਮਾ ਕਰੇ ਉਹਨਾਂ ਦੀ ਸਾਰੀਆਂ ਪ੍ਰੋਬਲਮਸ ਜਿਹੜੀਆਂ ਜਲਦੀ ਠੀਕ ਹੋਣ, ਲੇਕਿਨ ਉਹਨਾਂ ਦੇ ਅਪਡੇਟ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਰਵਾਂਗੇ। ਇਸ ਤੋਂ ਇਲਾਵਾ ਅਗਰ ਗੱਲ ਕਰ ਲਈਏ ਸਿਮਰ ਦੀ, ਯਾਨੀ ਕਿ Deepika Kakkar ਦੀ, ਇਹਨਾਂ ਨੇ ਸਸੁਰਾਲ ਸਿਮਰ ਕਾ ਕੀਤਾ ਹੈ, ਕਹਾਂ ਹਮ ਕਹਾਂ ਤੁਮ, ਬਿਗ ਬਾਸ ਬਾਰਾਂ ਦੇ ਵਿੱਚ ਵੀ ਨਜ਼ਰ ਆਏ ਨੇ, ਨੱਚ ਬੱਲੀ ਅੱਠ ਦੇ ਵਿੱਚ ਵੀ ਨਜ਼ਰ ਆਏ ਨੇ। ਸੋ ਇਹਨਾਂ ਦੇ ਇਹਨਾਂ ਦੇ ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੈ ਤੇ ਉੱਨੀ ਸੌ ਪਚਾਸੀ ਦੇ ਵਿੱਚ ਬੌਰਨ ਨੇ, ਪੂਨੇ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਐਜੂਕੇਸ਼ਨ ਜਿਹੜੀ ਇਹਨਾਂ ਨੇ C B S E board 'ਚ ਕੀਤੀ ਹੈ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰ ਲਈਏ ਤੇ ਇਹਨਾਂ ਨੇ ਅਗਲੇ ਜਨਮ ਮੋਹੇ ਬਿਟੀਆ ਕੀ ਜੋ ਸੀਰੀਅਲ 'ਚ ਵੀ ਕੰਮ ਕੀਤਾ ਹੈ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਝਲਕ ਦਿਖਲਾ ਜਾ ਦੇ ਵਿੱਚ ਵੀ ਨਜ਼ਰ ਆਏ ਨੇ। Shoaib ਇਬਰਾਹਿਮ ਇਹਨਾਂ ਦੇ ਹਸਬੈਂਡ, ਤੁਹਾਨੂੰ ਪਤਾ ਹੀ ਹੈ, ਅਸੀਂ ਦੱਸ ਚੁੱਕੇ ਹਾਂ ਆਲਰੇਡੀ। ਤੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਸੀਗੀ, ਲੇਕਿਨ ਉਹ ਮੈਰਿਜ Sucessful ਨਹੀਂ ਹੋਈ। ਫਿਰ ਦੂਸਰੀ ਮੈਰਿਜ ਤੋਂ ਬਾਅਦ ਹੁਣ ਉਹ ਆਪਣੀ ਫੈਮਿਲੀ ਦੇ ਵਿੱਚ ਖੁਸ਼ ਨੇ, ਲੇਕਿਨ ਇਸ ਪ੍ਰੋਬਲਮ ਦੇ ਨਾਲ ਉਹ ਜੂਝ ਰਹੇ ਨੇ ਤੇ ਹੁਣ ਉਹਨਾਂ ਦੀ ਖਬਰ ਵੀ ਆਈ ਹੈ ਕਿ ਠੀਕ ਹੈ। ਤੇ ਅਵਾਰਡਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅਵਾਰਡ ਮਿਲ ਚੁੱਕੇ ਨੇ best actress in leading role ਤੇ ਬੈਸਟ ਜੋੜੀ ਇਹਨਾਂ ਦੇ ਹਸਬੈਂਡ ਦੇ ਨਾਲ ਸਸੁਰਾਲ ਸਿਮਰ ਕਾ ਸੀਰੀਅਲ ਦੇ ਵਿੱਚ best actor female gold award ਮਿਲਿਆ ਇਹਨਾਂ ਨੂੰ। ਸੋ ਕਹਾਂ ਹਮ ਕਹਾਂ ਤੁਮ ਕੇ ਲਈ ਵੀ ਫੇਵਰਟ ਜਿਹੜਾ ਬੈਸਟ ਫੀਮੇਲ ਐਕਟਰ ਦਾ ਅਵਾਰਡ ਮਿਲਿਆ। ਸੋ ਇਹ ਸੀ ਸਿਮਰ ਦੇ ਬਾਰੇ, ਯਾਨੀ ਕਿ Deepika Kakkar ਦੇ ਬਾਰੇ। ਬਾਕੀ ਅਪਡੇਟਸ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।